ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਘਰ ਪਰਿਵਾਰ ਸਭ ਦੇ ਜਾਨਵਰ ਠੀਕ ਠਾਕ ਨੇ ਜੀ? ਹੋਰ ਦੱਸੋ, ਠੀਕ ਠਾਕ ਜੀ? ਤੇ ਜਿਵੇਂ ਕਿ ਤੁਹਾਨੂੰ ਹੁਣ ਪਤਾ ਹੀ ਹੈ ਜੀ, ਆਪਣੀਆਂ ਬਾਜ਼ੀਆਂ ਸਟਾਰਟ ਹੋ ਗਈ ਆ। ਹਰ ਇੱਕ ਵੀਰ ਭਰਾ ਨੂੰ ਆਪਾਂ ਨੂੰ ਪਿੰਜਰਿਆਂ ਦੀ ਵੀ ਲੋੜ ਪੈਂਦੀ ਹੈ, ਜੋੜ ਦੀ ਵੀ ਲੋੜ ਪੈਂਦੀ ਹੈ, ਠੀਕ ਹੈ ਜੀ। ਤੇ ਆਪਾਂ ਤੁਹਾਡੇ ਲਈ ਨਾ ਦੋਨੇ ਚੀਜ਼ਾਂ ਲੈ ਕੇ ਆਏ ਆ ਜੀ। ਤੇ ਪਹਿਲਾਂ ਤਾਂ ਜੀ ਆਹ ਲੱਕੜ ਦਾ ਪਿੰਜਰਾ ਵਧੀਆ ਵਧੀਆ ਮਜ਼ਬੂਤ ਬਣਿਆ ਹੋਇਆ, ਵੱਡੀ ਟਾਕੀ ਹੈ ਜੀ ਇਹਦੀ, ਠੀਕ ਹੈ ਨਾ। ਤੇ ਕਿਸੇ ਵੀਰ ਭਰਾ ਨੂੰ ਚਾਹੀਦਾ ਬਾਈ ਜੀ, ਇਹ 1200 ਰੁਪਏ ਦਾ ਸਿੰਗਲ ਪਿੰਜਰਾ, ਠੀਕ ਹੈ ਜੀ। ਤੇ ਇਹਦੇ ਵਿੱਚ ਹੀ ਆਪਾਂ ਹੁਣ ਜੋੜ ਤਿਆਰ ਕਰਵਾਈ ਹੈ ਜੀ ਇੱਕ ਆਪਾਂ, ਆਹ ਦੇਖੋ, ਜੋੜ ਤਿਆਰ ਕਰਵਾਈ ਆ ਆਪਾਂ। ਇਹਨੂੰ ਪਾਲਸ ਵੀ ਹੁੰਦੀ ਆ ਬਾਈ, ਜਿਹੜਾ ਲੋਹੇ ਦੀਆਂ ਤਾਰਾਂ ਨੇ ਇਹਨਾਂ ਨੂੰ ਰੰਗ ਕਰ ਸਕਦੇ ਹੋ ਤੁਸੀਂ, ਠੀਕ ਆ। ਇਹ 3000 ਰੁਪਏ ਦੀ ਜੋਟ ਆ ਬਾਈ ਜੀ ਇਹ, ਠੀਕ ਆ। ਤੇ ਜੇ ਕਿਸੇ ਵੀਰ ਭਰਾ ਨੇ ਆ ਕੇ ਲਿਜਾਣੀ ਹੈ ਤਾਂ ਆ ਕੇ ਲਿਜਾ ਸਕਦਾ। ਜੇ ਤੁਸੀਂ ਪਾਰਸਲ ਕਰਵਾਉਣਾ ਚਾਹੁੰਦੇ ਹੋ ਤਾਂ ਪਾਰਸਲ ਵੀ ਕਰ ਦਿੰਦੇ ਆ, ਠੀਕ ਆ ਜੀ। ਤੇ ਆਹ ਪਿੰਜਰੇ ਤੁਹਾਨੂੰ ਪਤਾ ਪਹਿਲਾਂ ਵੀਡੀਓ 'ਚ ਵੀ ਦਿਖਾਏ ਹੋਏ ਆ। ਇਹ ਪਿੰਜਰਾ ਬਾਈ ਜੀ, ਇਹ 1200 ਰੁਪਏ ਦਾ ਚੌਰਸ ਪਿੰਜਰਾ, ਠੀਕ ਆ ਜੀ, ਲੋਹੇ ਦਾ। ਤੇ ਆਹ ਗੋਲ ਪਿੰਜਰਾ ਬਾਈ ਜੀ, ਠੀਕ ਆ ਜੀ। ਇਹ ਗੋਲ ਪਿੰਜਰਾ ਬਾਈ ਜੀ, ਇਹ ਵੀ 1200 ਰੁਪਏ ਦਾ, ਠੀਕ ਆ ਨਾ। ਵਧੀਆ ਬਣਿਆ ਹੋਇਆ, ਵਧੀਆ ਮਜ਼ਬੂਤੀ ਆ ਜੀ, ਠੀਕ ਆ। ਤੇ ਆਹ ਜੋਟ ਆ ਬਾਈ ਜੀ ਉੱਪਰ ਤੇ ਥੱਲੇ ਵਾਲੀ, ਇਹ ਕਿਸੇ ਵੀਰ ਭਰਾ ਨੂੰ ਚਾਹੀਦੀ ਹੈ ਜੀ, ਇਹ 2500 ਰੁਪਏ ਦੀ ਜੋਟ ਆ ਬਾਈ ਜੀ ਇਹ, ਠੀਕ ਆ। ਤੇ ਕਿਸੇ ਵੀਰ ਭਰਾ ਨੂੰ ਚਾਹੀਦੀ ਆ, ਪਾਰਸਲ ਮੰਗਵਾਉਣਾ, ਪਾਰਸਲ ਵੀ ਭੇਜ ਸਕਦੇ ਆ ਆਪਾਂ। ਇੱਥੇ ਆ ਕੇ ਦੁਕਾਨ ਤੇ ਲਿਜਾਣੀ, ਇੱਥੋਂ ਆ ਕੇ ਵੀ ਲਿਜਾ ਸਕਦੇ ਆ, ਠੀਕ ਆ ਜੀ। ਤੇ ਆਪਣੀ ਲੋਕੇਸ਼ਨ ਆ ਜੀ ਰਾੜਾ ਸਾਹਿਬ ਤੋਂ ਪੈਲ ਰੋਡ ਦੇ ਉੱਪਰ ਕਢਾਣੀ ਕਲਾਂ ਪਿੰਡ ਆ ਆਪਣਾ, ਮੈਡੀਕਲ ਸਟੋਰ ਆ ਜਿੱਥੇ, ਸਹਿਜ ਮੈਡੀਕਲ ਸਟੋਰ, ਠੀਕ ਆ ਜੀ। ਤੇ ਤੁਸੀਂ ਆ ਕੇ ਇੱਥੇ ਲਿਜਾ ਵੀ ਸਕਦੇ ਹੋ, ਪਾਰਸਲ ਕਰਾਉਣਾ ਪਾਰਸਲ ਕਰ ਦਾਂਗੇ ਜੀ। ਤੇ ਹਰ ਇੱਕ ਚੀਜ਼ ਦਾ ਅਲੱਗ-ਅਲੱਗ ਰੇਟ ਆ ਤੇ ਕੁਆਲਿਟੀ ਪੂਰੀ ਵਧੀਆ ਮਿਲੂ, ਠੀਕ ਆ ਜੀ। ਤੇ ਤੁਹਾਨੂੰ ਕਿਵੇਂ ਲੱਗੇ ਆਪਣੇ ਪਿੰਜਰੇ ਤੇ ਜੋਟਾਂ, ਸਾਨੂੰ ਜ਼ਰੂਰ ਦੱਸਿਓ। ਤੇ ਆਪਣੀ ਵੀਡੀਓ ਨੂੰ ਬਾਈ ਜੀ ਚੱਲਦੀ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਤੇ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਠੀਕ ਆ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।